ਇਨਕਲਾਬੀ ਗੀਤ ਕਹਿਣ ਆ ਗਏ ਵਜ਼ੀਰ ਸਿੰਘ ਜੀ ਭਦੌੜ।
ਤੇ ਦੇਖੋ ਬਾਈ ਤੁਸੀਂ, ਬਹੁਤ ਵੱਡੀ
ਜਿੰਨੇ ਵੀ ਪਾਸੇ ਫਿਰਦੇ ਭਰਾਵੋ, ਆਪਾਂ ਬਹੁਤ ਹੀ ਅਹਿਮ ਕੰਮ ਤੇ ਆਏ ਆ। ਅਸੀਂ ਆਪਦੇ ਘਰੋਂ ਨਹੀਂ ਕੰਮ ਛੱਡਿਆ ਤੇ ਇੱਥੇ ਵੀ
ਮਿੱਤਰੋ, ਟਰਾਲੀਆਂ ਭਰੀਆਂ ਜਾ ਰਹੀਆਂ ਨੇ ਭਰਾਵੋ ਚੰਡੀਗੜ੍ਹ ਵੱਲ ਨੂੰ ਤੇ ਵਿੱਚ ਬੈਠੇ ਨੇ ਕਿਸਾਨ ਵੀਰ, ਦੇਖੋ ਤੁਸੀਂ। ਤੇ ਅੱਗੇ ਜਾ ਕੇ ਦਿਖਾਉਣਾ ਤੁਹਾਨੂੰ, ਸਾਡੇ ਹਰੀਗੜ੍ਹ ਵਾਲੇ ਟੋਲ ਤੇ ਕਹਿੰਦੇ ਕੰਮ ਚੱਲ ਰਿਹਾ ਪੂਰਾ, ਇਕੱਠ ਬਹੁਤ ਜ਼ਿਆਦਾ ਹੋਇਆ ਪਿਆ। ਤੁਸੀਂ ਇੱਧਰ ਹੀ ਦੇਖੋ ਵੀ ਕਿੰਨੀਆਂ ਜ਼ਿਆਦਾ ਟਰਾਲੀਆਂ ਖੜੀਆਂ ਨੇਗੀਆਂ। ਆਪਾਂ ਤੁਹਾਨੂੰ ਉੱਥੇ ਜਾ ਕੇ ਵੀ ਦਿਖਾਉਣੇ ਆਗੇ, ਜੁੜੇ ਰਹੋ ਨਾਲ। ਉਹ ਵੀ ਮਿੱਤਰੋ, ਇਕੱਠ ਦੇਖੋ ਤੁਸੀਂ ਭਰਾਵੋ, ਯੂਨੀਅਨ ਦੀਆਂ ਗੱਡੀਆਂ ਤੇ ਆਹ ਟਰਾਲੀਆਂ ਸਾਰੀਆਂ ਕਹਿੰਦੇ ਇੱਥੇ ਲਾਤਾ। ਹੋ ਸਕਦਾ ਐ ਨਹੀਂ ਪਤਾ ਵੀ ਜਿਵੇਂ ਦਿੱਲੀ ਆ ਆਪਣੇ ਹਰਿਆਣੇ ਵਾਲੇ ਬਾਰਡਰ ਬੰਦ ਨੇਗੇ, ਐਈਂ ਇੱਥੇ ਵੀ ਬੰਦ ਹੋ ਜਾਣ ਬਾਈ। ਤੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ, ਸਾਰੇ ਕਿਸਾਨ ਵੀਰ ਆਈ ਜਾਂਦੇ ਨੇ। ਤੇ ਉਧਰੋਂ ਪੰਜਾਬ ਸਰਕਾਰ ਦਾ ਵੀ ਪੂਰਾ ਫੁੱਲ ਆਪਾਂ ਕਹੀਏ ਵੀ ਕੀੜਾ ਚਾੜਿਆ ਪਿਆ ਗਾ, ਪੂਰਾ ਫੁੱਲ ਕੰਮ ਔਖਾ ਹੋਇਆ ਪਿਆ ਗਾ, ਦੇਖੀ ਜਾਂਦੀ ਹੈ ਕੀ ਬਣਦੀ ਹੈ। ਤੇ ਲਓ ਵੀ ਇਧਰ ਪਾਸੇ ਇੱਕ ਪਾਸੇ ਪੁਲਿਸ ਤੇ ਇੱਕ ਪਾਸੇ ਇਧਰਲੇ ਪਾਸੇ ਜਥੇਬੰਦੀਆਂ ਲਾਈ ਖੜੀਆਂ ਨੇ ਬਈ ਆਪਦਾ ਉਹ। ਤੇ ਆਪਾਂ ਦਿਖਾਉਣੇ ਆਗੇ ਤੁਹਾਨੂੰ ਸਾਰਾ ਸਿਸਟਮ ਕੀ ਆ, ਦੇਖੋ ਬਈ। ਤੇ ਬਹੁਤ ਵੱਡੇ ਪੱਧਰ ਤੇ ਭਰਾਵੋ ਕਿਸਾਨ ਦੇਖੋ ਤੁਸੀਂ। ਬੜਬੜ ਵਾਲੇ ਟੋਲ ਪਲਾਜ਼ੇ ਤੇ ਆ, ਜਿਹੜਾ ਸਾਡੇ ਹਰੀਗੜ੍ਹ ਤੋਂ ਅੱਗੇ ਜਾ ਕੇ ਟੋਲ ਪਲਾਜ਼ਾ ਆਉਂਦਾਗਾ, ਉੱਥੇ ਤੁਹਾਨੂੰ ਦਿਖਾਉਣੇ ਆਗੇ ਸਾਰਾ ਸੀਨ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਮੌਜੂਦ ਆ ਤੇ ਜਿਹੜੇ ਕਿਸਾਨ ਵੀਰ ਨੇ ਉਹ ਵੀ ਬਾਈ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। ਤੁਸੀਂ ਦੇਖੋ, ਤੁਹਾਨੂੰ ਇੱਧਰਲਾ ਦਿਖਾਉਣੇ ਆ ਸਾਰਾ। ਸਾਰੇ ਇੱਧਰ ਕਿਸਾਨ ਵੀਰ ਸਾਰੇ, ਤੇ ਆਹ ਦੇਖੋ, ਤੇ ਪੁਲਿਸ ਨੇ ਜਿਹੜਾ ਇੱਥੋਂ ਅੱਗੇ ਜਾਣ ਨਹੀਂ ਦਿੱਤਾ ਹੈਗਾ। ਤੇ ਇੱਥੇ ਜਾ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇਕੱਠੇ ਹੋਏ ਹੋਏ ਨੇ। ਸਾਰੀਆਂ ਜਥੇਬੰਦੀਆਂ ਚੰਡੀਗੜ੍ਹ ਨੂੰ ਜਿਹੜੇ ਚਾਲੇ ਸੀ ਉਹ ਪਾਤੇ। ਤੇ ਇੱਥੇ ਸਟੇਜ ਆ ਜਿਹੜੀ ਉਹ ਲੱਗ ਚੁੱਕੀ ਹੈਗੀ ਤੇ ਨਾਲ ਦੀ ਨਾਲ ਜਿਹੜਾ ਚਾਹ ਵਗੈਰਾ ਦਾ ਲੰਗਰ ਆ ਬਾਈ ਚੱਲਦਾ ਇੱਥੇ। ਤੇ ਸਾਰੀਆਂ ਤੁਸੀਂ ਟਰਾਲੀਆਂ ਵਗੈਰਾ ਦੇਖੋ, ਸਾਰੀਆਂ ਇੱਥੇ ਲਾ ਦਿੱਤੀਆਂ।
ਛੱਤੀ ਚਾਨਣ ਬਥੇਰਾ, ਸਾਡੀ ਜ਼ਿੰਦਗੀ ਲਈ ਹਨੇਰਾ, ਸੜਕੀਂ ਰੁਲਦੇ ਭੁੱਖੇ ਹਾਂ।
ਤੇ ਆਹ ਦੇਖੋ, ਹੋਰ ਵੀ ਗੱਡੀਆਂ ਆ ਰਹੀਆਂ ਨੇ, ਜਿਵੇਂ ਆਹ ਪੱਖੋਂ ਕਲਾਂ, ਖੇੜੀ ਕਲਾਂ, ਉਗਰਾਹਾਂ ਜਥੇਬੰਦੀ ਦੀਆਂ ਗੱਡੀਆਂ ਤੇ ਹੋਰ ਵੀ ਸਾਰੇ ਨੌਜਵਾਨ ਨੇ ਜਿਹੜੇ ਫਿਰ ਰਹੇ ਨੇ। ਤੇ ਆਹ ਸਾਰੇ ਸਰੋਂ ਫੁੱਲੀਆਂ ਪੱਗਾਂ ਤੇ ਝੰਡੇ ਸਾਰੇ। ਉਗਰਾਹਾਂ ਜਥੇਬੰਦੀ ਦਾ ਮੈਂ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੈਗਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਰਹੇ ਨੇ। ਤੇ ਆਹ ਬਾਈ ਹੋਰੀਂ ਸਾਰੇ ਇੱਥੇ ਪਹੁੰਚੇ ਹੋਏ ਹੈਗੇ। ਦੇਖੋ ਤੁਸੀਂ ਬਾਈ, ਇਹ ਕਾਦੀਆਂ ਜਥੇਬੰਦੀ ਦੇ ਵੀਰ ਹੋਰੀਂ ਨੇ ਜਿਹੜੇ।
ਤੇ ਆਹ ਟੋਲ ਦੇ ਉੱਪਰ ਬਿਲਕੁਲ ਇੱਥੋਂ ਬੰਦ ਹੋ ਗਿਆ ਸਿਸਟਮ, ਜਿਹੜੀ ਆਮ ਆਵਾਜਾਈ ਆ ਉਹ ਜਾ ਰਹੀ ਹੈਗੀ ਤੇ ਜਿਹੜੀਆਂ ਕੋਈ ਯੂਨੀਅਨ ਦੀਆਂ ਗੱਡੀਆਂ ਨੇ ਜਾਂ ਕੋਈ ਹੋਰ ਉਹ ਆ, ਉਹਨੂੰ ਕਿਸੇ ਨੂੰ ਵੀ ਨਹੀਂ ਅੱਗੇ ਲੰਘਣ ਦਿੱਤਾ ਜਾ ਰਿਹਾ। ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੰਜਾਬ ਪੁਲਿਸ ਹੈ ਉਹ ਇੱਥੇ ਆਈ ਵੀ ਹੈਗੀ। ਤੇ ਉਹ ਮਗਰ ਤੱਕ ਜਿਹੜੀਆਂ ਗੱਡੀਆਂ ਨੇ ਤੁਹਾਨੂੰ ਦਿਖਾਉਣੇ ਆ, ਉਧਰਲੇ ਪਾਸੇ ਬਹੁਤ ਵੱਡਾ ਜਿਹੜਾ ਜਾਮ ਹੈਗਾ ਉਹ ਲੱਗਿਆ ਪਿਆ।
ਅੱਜ ਇਹਨਾਂ ਤੋਂ ਹੀ ਹੋਏ ਪਰਾਏ।
ਇਸੇ ਤਰ੍ਹਾਂ ਜਿੰਨਾ ਟਾਈਮ ਆਪਾਂ ਉਦੋਂ ਕਹਿੰਦੇ ਸੀ ਨਾ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਨਾ ਉੱਠਦੀਆਂ, ਓਨਾ ਟਾਈਮ ਸਵਾਦ ਨਹੀਂ ਆਉਣਾ ਭਰਾਵੋ।
ਵਤਨ ਬਚਾ ਲਓ।
ਤੇ ਤੁਹਾਨੂੰ ਦਿਖਾਉਣੇ ਆ, ਉਹ ਧੁਰ ਤੱਕ ਦੇਖੋ ਤੁਸੀਂ, ਗੱਡੀਆਂ ਹੀ ਗੱਡੀਆਂ, ਬੱਸਾਂ ਦੇ ਵਿੱਚ ਆਏ ਨੇ ਕਿਸਾਨ ਵੀਰ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆਏ ਨੇ, ਕੋਈ ਛੋਟੀਆਂ ਗੱਡੀਆਂ ਦੇ ਵਿੱਚ ਆਏ ਨੇ, ਟਰੈਕਟਰ ਨੇ ਟਰਾਲੀਆਂ ਮਗਰ। ਤੇ ਬਹੁਤ ਵੱਡਾ ਕਾਫਲਾ ਗਾ ਜਿਹੜਾ ਇਹ ਦਿੱਲੀ ਵੱਲ ਨੂੰ ਜਾ ਰਿਹਾ ਸੀਗਾ। ਤੇ ਇੱਧਰ ਸੰਯੁਕਤ ਕਿਸਾਨ ਮੋਰਚਾ ਬਲਾਕ ਸਹਿਣਾ ਤੇ ਬਹੁਤ ਵੱਡਾ ਤੁਸੀਂ ਦੇਖੋ ਬਾਈ ਇਕੱਠ ਆ ਜਿਹੜਾ ਸ਼ਾਮ ਤੱਕ ਤਾਂ ਇੱਥੇ ਐ ਨਹੀਂ ਪਤਾ ਵੀ ਕਿੰਨੀਆਂ ਕੁ ਜ਼ਿਆਦੇ ਇਕੱਠ ਹੋ ਜੇ। ਜਦੋਂ ਹੁਣ ਵੀ ਘੱਟੋ ਘੱਟ ਦਿਨ ਦੇ 12, 12:15 ਵੱਜੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੱਟੋ ਘੱਟ 10-15 ਹਜ਼ਾਰ ਬੰਦਾ ਜਿਹੜਾ ਇੱਥੇ ਹੋਣਾ, ਸਾਰੇ ਕਿਸਾਨ ਆਗੂ ਤੇ ਨਾਲ ਵਿੱਚ ਕਿਸਾਨ ਬੀਬੀਆਂ ਤੇ ਬਹੁਤ ਵੱਡੇ ਸਿਸਟਮ ਤੇ। ਆਹ ਦੇਖੋ ਬਾਈ, ਟਰੈਕਟਰ ਮੂਹਰੇ ਲਾ ਰੱਖਿਆ ਬਾਈ ਹੋਰਾਂ ਨੇ। ਤੇ ਇੱਧਰ ਦੇਖੋ, ਹੋ ਧੁਰ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਬਹੁਤ ਵੱਡੇ ਪੱਧਰ ਤੇ ਤੁਹਾਨੂੰ ਕਿਹਾ ਵੀ ਇਕੱਠ ਆ ਜਿਹੜਾ ਹੋਣ ਜਾ ਰਿਹਾ ਅੱਜ। ਇਹ ਜਿਹੜਾ ਮੋਰਚਾ ਸਾਰਾ ਜਾਣਾ ਸੀ ਚੰਡੀਗੜ੍ਹ ਨੂੰ, ਕਿਸਾਨਾਂ ਦਾ ਕਾਫਲਾ ਸਾਰੀਆਂ ਜਥੇਬੰਦੀਆਂ ਦਾ। ਤੇ ਇੱਧਰ ਕਿਸਾਨ ਵੀਰਾਂ ਵੱਲੋਂ ਬਾਈ ਵਾਰਨਿੰਗ ਦੇਤੀ, ਕਹਿੰਦੇ ਵੀ ਸਾਨੂੰ ਅੱਗੇ ਵਧਣ ਦਿਓ, ਵੀ ਨਹੀਂ ਸਾਨੂੰ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਲੈਣਾ ਪੈ ਜਾਊਗਾ। ਤੇ ਦਿਖਾਉਣੇ ਆਗੇ ਤੁਹਾਨੂੰ ਅੱਗੇ। ਹੋਰ ਬਾਈ ਠੀਕ ਹੈ?
ਇਸ ਗੱਲ ਤੋਂ ਬਾਅਦ ਪ੍ਰਸ਼ਾਸਨ ਹੁਣ ਮੈਂ ਮਨਜੀਤ ਸਿੰਘ ਜੀ ਭਨੌਰ ਇਨਕਲਾਬੀ ਗੀਤ ਕਹਿਣ ਆ ਗਏ, ਮਨਜੀਤ ਸਿੰਘ ਜੀ ਭਨੌਰ।
ਤੇ ਦੇਖੋ ਬਾਈ ਤੁਸੀਂ, ਬਹੁਤ ਵੱਡੀ
ਜਿੰਨੇ ਵੀ ਪਾਸੇ ਸੱਜਣ ਸਾਡੇ ਭਰਾਵੋ, ਆਪਾਂ ਬਹੁਤ ਹੀ ਅਹਿਮ ਕੰਮ ਤੇ ਆਏ ਆ। ਅਸੀਂ ਆਪਦੇ ਘਰੋਂ ਵੀ ਕੰਮ ਛੱਡਿਆ ਤੇ ਇੱਥੇ ਵੀ
ਸਾਰੇ ਧੁਰ ਤੱਕ ਦੇਖੋ ਬਾਈ। ਤੇ ਜਿਹੜੀ ਆਮ ਆਵਾਜਾਈ, ਆਮ ਪਬਲਿਕ ਆ, ਉਹ ਉਸੇ ਤਰ੍ਹਾਂ ਹੀ ਗੱਡੀਆਂ ਲੰਘ ਰਹੀਆਂ ਨੇਗੀਆਂ ਸਾਰੀਆਂ। ਤੇ ਤੁਸੀਂ ਦੇਖੋ ਵੀ ਆਮ ਆਵਾਜਾਈ ਨੂੰ ਕੋਈ ਉਹ ਨਹੀਂ ਹੈਗਾ, ਪਰ ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇਗੀਆਂ, ਹੋਰ ਬਾਈ ਠੀਕ ਹੋ? ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇ ਉਹਨਾਂ ਨੂੰ ਉਹ ਕਰਿਆ। ਤੇ ਸਾਡੇ ਪਿੰਡ ਦੇ ਮੈਂਬਰ ਸਾਹਿਬ ਖੜੇ ਨੇ। ਕੀ ਹਾਲ ਆ ਮੈਂਬਰ ਸਾਹਿਬ? ਹੋਰ ਠੀਕ ਹੈ, ਚੜ੍ਹਦੀ ਕਲਾ? ਕੀ ਲੱਗਦਾ ਵੀ ਕਿਸਾਨ ਪਹੁੰਚ ਜਾਣਗੇ ਚੰਡੀਗੜ੍ਹ, ਕਿਵੇਂ ਹੈ?
ਦੇਖੋ ਪ੍ਰਸ਼ਾਸਨ ਦਾ।
ਹਨਾ? ਬਿਲਕੁਲ, ਬਿਲਕੁਲ, ਬਹੁਤ ਜ਼ਿਆਦਾ ਸਖਤੀ ਆ ਬਾਈ, ਦੇਖੋ। ਬਿਲਕੁਲ।
ਬੜਬਰ ਵਾਲੇ ਟੋਲ ਪਲਾਜ਼ੇ ਤੇ ਆ, ਜਿਹੜਾ ਸਾਡੇ ਹਰੀਗੜ੍ਹ ਤੋਂ ਅੱਗੇ ਜਾ ਕੇ ਟੋਲ ਪਲਾਜ਼ਾ ਆਉਂਦਾਗਾ, ਉੱਥੇ ਤੁਹਾਨੂੰ ਦਿਖਾਉਣੇ ਆਗੇ ਸਾਰਾ ਸੀਨ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਮੌਜੂਦ ਆ ਤੇ ਜਿਹੜੇ ਕਿਸਾਨ ਵੀਰ ਨੇ ਉਹ ਵੀ ਬਾਈ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। ਤੁਸੀਂ ਦੇਖੋ, ਤੁਹਾਨੂੰ ਇੱਧਰਲਾ ਦਿਖਾਉਣੇ ਆ ਸਾਰਾ। ਸਾਰੇ ਇੱਧਰ ਕਿਸਾਨ ਵੀਰ ਸਾਰੇ, ਤੇ ਆਹ ਦੇਖੋ, ਤੇ ਪੁਲਿਸ ਨੇ ਜਿਹੜਾ ਇੱਥੋਂ ਅੱਗੇ ਜਾਣ ਨਹੀਂ ਦਿੱਤਾ ਹੈਗਾ। ਤੇ ਇੱਥੇ ਜਾ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇਕੱਠੇ ਹੋਏ ਹੋਏ ਨੇ। ਸਾਰੀਆਂ ਜਥੇਬੰਦੀਆਂ ਚੰਡੀਗੜ੍ਹ ਨੂੰ ਜਿਹੜੇ ਚਾਲੇ ਸੀ ਉਹ ਪਾਤੇ।
ਕੀ ਕਰਦੀ ਹੁੰਦੀ ਹੈ? ਭਗਵੰਤ ਮਾਨ ਚੈੱਕ ਲੈਣਾ ਚਾਹੀਦਾ ਹੈ। ਕੀ ਬਣੂਗਾ? ਤੇ ਮੈਂ
ਤੇ ਇੱਥੇ ਸਟੇਜ ਆ ਜਿਹੜੀ ਉਹ ਲੱਗ ਚੁੱਕੀ ਹੈਗੀ ਤੇ ਨਾਲ ਦੀ ਨਾਲ ਜਿਹੜਾ ਚਾਹ ਵਗੈਰਾ ਦਾ ਲੰਗਰ ਆ ਬਾਈ ਚੱਲਦਾ ਇੱਥੇ। ਤੇ ਸਾਰੀਆਂ ਤੁਸੀਂ ਟਰਾਲੀਆਂ ਵਗੈਰਾ ਦੇਖੋ, ਸਾਰੀਆਂ ਇੱਥੇ ਲਾ ਦਿੱਤੀਆਂ।
ਖਾਬਾਂ ਦੇ ਵਿੱਚ ਖੋ ਗਏ, ਸੜਕੀ ਚਾਨਣ ਬਥੇਰਾ, ਸਾਡੀ ਜ਼ਿੰਦਗੀ ਲਈ ਹਨੇਰਾ, ਸੜਕੀ ਰੁਲਦੇ ਭੁੱਖੇ ਹਾਂ।
ਤੇ ਆਹ ਦੇਖੋ, ਹੋਰ ਵੀ ਗੱਡੀਆਂ ਆ ਰਹੀਆਂ ਨੇ, ਜਿਵੇਂ ਆਹ ਪੱਖੋਂ ਕਲਾਂ, ਖੇੜੀ ਕਲਾਂ, ਉਗਰਾਹਾਂ ਜਥੇਬੰਦੀ ਦੀਆਂ ਗੱਡੀਆਂ ਤੇ ਹੋਰ ਵੀ ਸਾਰੇ ਨੌਜਵਾਨ ਨੇ ਜਿਹੜੇ ਫਿਰ ਰਹੇ ਨੇ। ਤੇ ਆਹ ਸਾਰੇ ਸਰੋਂ ਫੁੱਲੀਆਂ ਪੱਗਾਂ ਤੇ ਝੰਡੇ ਸਾਰੇ। ਉਗਰਾਹਾਂ ਜਥੇਬੰਦੀ ਦਾ ਮੈਂ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੈਗਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਰਹੇ ਨੇ। ਤੇ ਆਹ ਬਾਈ ਹੋਰੀਂ ਸਾਰੇ ਇੱਥੇ ਪਹੁੰਚੇ ਹੋਏ ਹੈਗੇ। ਦੇਖੋ ਤੁਸੀਂ ਬਾਈ, ਇਹ ਕਾਦੀਆਂ ਜਥੇਬੰਦੀ ਦੇ ਵੀਰ ਹੋਰੀਂ ਨੇ ਜਿਹੜੇ। ਤੇ ਆਹ ਟੋਲ ਦੇ ਉੱਪਰ ਬਿਲਕੁਲ ਇੱਥੋਂ ਬੰਦ ਹੋ ਗਿਆ ਸਿਸਟਮ, ਜਿਹੜੀ ਆਮ ਆਵਾਜਾਈ ਆ ਉਹ ਜਾ ਰਹੀ ਹੈਗੀ ਤੇ ਜਿਹੜੀਆਂ ਕੋਈ ਯੂਨੀਅਨ ਦੀਆਂ ਗੱਡੀਆਂ ਨੇ ਜਾਂ ਕੋਈ ਹੋਰ ਉਹ ਆ, ਉਹਨੂੰ ਕਿਸੇ ਨੂੰ ਵੀ ਨਹੀਂ ਅੱਗੇ ਲੰਘਣ ਦਿੱਤਾ ਜਾ ਰਿਹਾ। ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੰਜਾਬ ਪੁਲਿਸ ਹੈ ਉਹ ਇੱਥੇ ਆਈ ਵੀ ਹੈਗੀ। ਤੇ ਉਹ ਮਗਰ ਤੱਕ ਜਿਹੜੀਆਂ ਗੱਡੀਆਂ ਨੇ ਤੁਹਾਨੂੰ ਦਿਖਾਉਣੇ ਆ, ਉਧਰਲੇ ਪਾਸੇ ਬਹੁਤ ਵੱਡਾ ਜਿਹੜਾ ਜਾਮ ਆਗਾ ਉਹ ਲੱਗਿਆ ਪਿਆ।
ਅੱਜ ਇਹਨਾਂ ਤੋਂ ਹੀ ਹੋਏ ਪੁਰਾਣੇ।
ਇਸੇ ਤਰ੍ਹਾਂ ਜਿੰਨਾ ਟਾਈਮ ਆਪਾਂ ਉਦੋਂ ਕਹਿੰਦੇ ਸੀ ਨਾ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਨਾ ਉੱਠਦੀਆਂ, ਓਨਾ ਟਾਈਮ ਸਵਾਦ ਨਹੀਂ ਆਉਣਾ ਭਰਾਵੋ।
ਵਤਨ ਬਚਾ ਲਓ।
ਤੇ ਤੁਹਾਨੂੰ ਦਿਖਾਉਣੇ ਆ, ਉਹ ਧੁਰ ਤੱਕ ਦੇਖੋ ਤੁਸੀਂ, ਗੱਡੀਆਂ ਹੀ ਗੱਡੀਆਂ, ਬੱਸਾਂ ਦੇ ਵਿੱਚ ਆਏ ਨੇ ਕਿਸਾਨ ਵੀਰ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆਏ ਨੇ, ਕੋਈ ਛੋਟੀਆਂ ਗੱਡੀਆਂ ਦੇ ਵਿੱਚ ਆਏ ਨੇ, ਟਰੈਕਟਰ ਨੇ ਟਰਾਲੀਆਂ ਮਗਰ। ਤੇ ਬਹੁਤ ਵੱਡਾ ਕਾਫਲਾ ਗਾ ਜਿਹੜਾ ਇਹ ਦਿੱਲੀ ਵੱਲ ਨੂੰ ਜਾ ਰਿਹਾ ਸੀਗਾ। ਤੇ ਇੱਧਰ ਸੰਯੁਕਤ ਕਿਸਾਨ ਮੋਰਚਾ ਬਲਾਕ ਸਹਿਣਾ ਤੇ ਬਹੁਤ ਵੱਡਾ ਤੁਸੀਂ ਦੇਖੋ ਬਾਈ ਇਕੱਠ ਆ ਜਿਹੜਾ ਸ਼ਾਮ ਤੱਕ ਤਾਂ ਇੱਥੇ ਐ ਨਹੀਂ ਪਤਾ ਵੀ ਕਿੰਨੀਆਂ ਕੁ ਜ਼ਿਆਦੇ ਇਕੱਠ ਹੋ ਜੇ। ਜਦੋਂ ਹੁਣ ਵੀ ਘੱਟੋ ਘੱਟ ਦਿਨ ਦੇ 12, 12:15 ਵੱਜੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੱਟੋ ਘੱਟ 10-15 ਹਜ਼ਾਰ ਬੰਦਾ ਜਿਹੜਾ ਇੱਥੇ ਹੋਣਾ, ਸਾਰੇ ਕਿਸਾਨ ਆਗੂ ਤੇ ਨਾਲ ਵਿੱਚ ਕਿਸਾਨ ਬੀਬੀਆਂ ਤੇ ਬਹੁਤ ਵੱਡੇ ਸਿਸਟਮ ਤੇ। ਆਹ ਦੇਖੋ ਬਾਈ, ਟਰੈਕਟਰ ਮੂਹਰੇ ਲਾ ਰੱਖਿਆ ਬਾਈ ਹੋਰਾਂ ਨੇ। ਤੇ ਇੱਧਰ ਦੇਖੋ, ਹੋ ਧੁਰ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਬਹੁਤ ਵੱਡੇ ਪੱਧਰ ਤੇ ਤੁਹਾਨੂੰ ਕਿਹਾ ਵੀ ਇਕੱਠ ਆ ਜਿਹੜਾ ਹੋਣ ਜਾ ਰਿਹਾ ਅੱਜ। ਇਹ ਜਿਹੜਾ ਮੋਰਚਾ ਸਾਰਾ ਜਾਣਾ ਸੀ ਚੰਡੀਗੜ੍ਹ ਨੂੰ, ਕਿਸਾਨਾਂ ਦਾ ਕਾਫਲਾ ਸਾਰੀਆਂ ਜਥੇਬੰਦੀਆਂ ਦਾ।
ਤੇ ਇੱਧਰ ਕਿਸਾਨ ਵੀਰਾਂ ਵੱਲੋਂ ਬਾਈ ਵਾਰਨਿੰਗ ਦੇਤੀ, ਕਹਿੰਦੇ ਵੀ ਸਾਨੂੰ ਅੱਗੇ ਵਧਣ ਦਿਓ, ਵੀ ਨਹੀਂ ਸਾਨੂੰ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਲੈਣਾ ਪੈ ਜਾਊਗਾ। ਤੇ ਦਿਖਾਉਣੇ ਆਗੇ ਤੁਹਾਨੂੰ ਅੱਗੇ। ਹੋਰ ਬਾਈ ਠੀਕ ਹੈ?
ਇਸ ਗੱਲ ਤੋਂ ਬਾਅਦ ਪ੍ਰਸ਼ਾਸਨ ਆ। ਹੁਣ ਮੈਂ ਵਜੀਰ ਸਿੰਘ ਜੀ ਭਨੌਰ, ਇਨਕਲਾਬੀ ਗੀਤ ਕਹਿਣ ਆ ਗਏ ਵਜੀਰ ਸਿੰਘ ਜੀ ਭਨੌਰ।
ਤੇ ਦੇਖੋ ਬਾਈ ਤੁਸੀਂ, ਬਹੁਤ ਵੱਡੀ
ਜਿੰਨੇ ਵੀ ਪਾਸੇ ਸਾਡੇ ਭਰਾਵੋ, ਆਪਾਂ ਬਹੁਤ ਹੀ ਅਹਿਮ ਕੰਮ 'ਚ ਆਏ ਆ। ਅਸੀਂ ਆਪਦੇ ਘਰੋਂ ਵੀ ਕੰਮ ਛੱਡਿਆ ਤੇ ਇੱਥੇ ਵੀ
ਸਾਰੇ ਦੂਰ ਤੱਕ ਦੇਖੋ ਬਾਈ। ਤੇ ਜਿਹੜੀ ਆਮ ਆਵਾਜਾਈ, ਆਮ ਪਬਲਿਕ ਆ, ਉਹ ਉਸੇ ਤਰ੍ਹਾਂ ਹੀ ਗੱਡੀਆਂ ਲੰਘ ਰਹੀਆਂ ਨੇ ਸਾਰੀਆਂ। ਤੇ ਤੁਸੀਂ ਦੇਖੋ ਵੀ ਆਮ ਆਵਾਜਾਈ ਨੂੰ ਕੋਈ ਉਹ ਨਹੀਂ ਹੈਗਾ, ਪਰ ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇਗੀਆਂ। ਹੋਰ ਬਾਈ ਠੀਕ ਹੋ? ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇ, ਉਹਨਾਂ ਨੂੰ ਉਹ ਕਰਿਆ। ਤੇ ਸਾਡੇ ਪਿੰਡ ਦੇ ਮੈਂਬਰ ਸਾਹਿਬ ਖੜ੍ਹੇ ਨੇ। ਕੀ ਹਾਲ ਆ ਮੈਂਬਰ ਸਾਹਿਬ? ਹੋਰ ਠੀਕ ਹੈ, ਚੜ੍ਹਦੀ ਕਲਾ? ਕੀ ਲੱਗਦਾ ਵੀ ਕਿਸਾਨ ਪਹੁੰਚ ਜਾਣਗੇ ਚੰਡੀਗੜ੍ਹ ਕਿ ਕਿਵੇਂ ਹੈ?
ਦੇਖੋ ਪ੍ਰਸ਼ਾਸਨ ਦਾ
ਹਨਾ? ਬਿਲਕੁਲ, ਬਿਲਕੁਲ, ਬਹੁਤ ਜ਼ਿਆਦਾ ਸਖਤੀ ਆ ਬਾਈ, ਦੇਖੋ। ਬਿਲਕੁਲ। ਬੜਬੜ ਵਾਲੇ ਟੋਲ ਪਲਾਜ਼ੇ ਤੇ ਆ, ਜਿਹੜਾ ਸਾਡੇ ਹਰੀਗੜ੍ਹ ਤੋਂ ਅੱਗੇ ਜਾ ਕੇ ਟੋਲ ਪਲਾਜ਼ਾ ਆਉਂਦਾ ਗਾ, ਉੱਥੇ ਤੁਹਾਨੂੰ ਦਿਖਾਉਣੇ ਆਗੇ ਸਾਰਾ ਸੀਨ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਮੌਜੂਦ ਆ ਤੇ ਜਿਹੜੇ ਕਿਸਾਨ ਵੀਰ ਨੇ ਉਹ ਵੀ ਬਾਈ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇ। ਤੁਸੀਂ ਦੇਖੋ, ਤੁਹਾਨੂੰ ਇੱਧਰਲਾ ਦਿਖਾਉਣੇ ਆ ਸਾਰਾ। ਸਾਰੇ ਇੱਧਰ ਕਿਸਾਨ ਵੀਰ ਸਾਰੇ, ਤੇ ਆਹ ਦੇਖੋ, ਤੇ ਪੁਲਿਸ ਨੇ ਜਿਹੜਾ ਇੱਥੋਂ ਅੱਗੇ ਜਾਣ ਨਹੀਂ ਦਿੱਤਾ ਹੈਗਾ। ਤੇ ਇੱਥੇ ਜਾ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇਕੱਠੇ ਹੋਏ ਹੋਏ ਨੇ। ਸਾਰੀਆਂ ਜਥੇਬੰਦੀਆਂ ਚੰਡੀਗੜ੍ਹ ਨੂੰ ਜਿਹੜੇ ਚਾਲੇ ਸੀ ਉਹ ਪਾਤੇ। ਤੇ ਇੱਥੇ ਸਟੇਜ ਆ ਜਿਹੜੀ ਉਹ ਲੱਗ ਚੁੱਕੀ ਹੈਗੀ। ਤੇ ਨਾਲ ਦੀ ਨਾਲ ਜਿਹੜਾ ਚਾਹ ਵਗੈਰਾ ਦਾ ਲੰਗਰ ਆ ਬਾਈ ਚੱਲਦਾ ਇੱਥੇ। ਤੇ ਸਾਰੀਆਂ ਤੁਸੀਂ ਟਰਾਲੀਆਂ ਵਗੈਰਾ ਦੇਖੋ, ਸਾਰੀਆਂ ਇੱਥੇ ਲਾ ਦਿੱਤੀਆਂ।
ਸੜਕੀ ਚਾਨਣ ਬਥੇਰਾ, ਸਾਡੀ ਜ਼ਿੰਦਗੀ ਲਈ ਹਨੇਰਾ, ਸੜਕੀ ਰੁਲਦੇ ਭੁੱਖੇ ਹਾਂ।
ਤੇ ਆਹ ਦੇਖੋ, ਹੋਰ ਵੀ ਗੱਡੀਆਂ ਆ ਰਹੀਆਂ ਨੇ, ਜਿਵੇਂ ਆਹ ਪੱਖੋਂ ਕਲਾਂ, ਖੇੜੀ ਕਲਾਂ, ਉਗਰਾਹਾਂ ਜਥੇਬੰਦੀ ਦੀਆਂ ਗੱਡੀਆਂ ਤੇ ਹੋਰ ਵੀ ਸਾਰੇ ਨੌਜਵਾਨ ਨੇ ਜਿਹੜੇ ਫਿਰ ਰਹੇ ਨੇ। ਤੇ ਆਹ ਸਾਰੇ ਸਰ੍ਹੋਂ ਫੁੱਲੀਆਂ ਪੱਗਾਂ ਤੇ ਝੰਡੇ ਸਾਰੇ। ਉਗਰਾਹਾਂ ਜਥੇਬੰਦੀ ਦਾ ਮੈਂ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੈਗਾ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਰਹੇ ਨੇ। ਤੇ ਆਹ ਬਾਈ ਹੋਰੀਂ ਸਾਰੇ ਇੱਥੇ ਪਹੁੰਚੇ ਹੋਏ ਹੈਗੇ। ਦੇਖੋ ਤੁਸੀਂ ਬਾਈ, ਇਹ ਕਾਦੀਆਂ ਜਥੇਬੰਦੀ ਦੇ ਵੀਰ ਹੋਰੀਂ ਨੇ ਜਿਹੜੇ।
ਤੇ ਆਹ ਟੋਲ ਦੇ ਉੱਪਰ ਬਿਲਕੁਲ ਇੱਥੋਂ ਬੰਦ ਹੋ ਗਿਆ ਸਿਸਟਮ, ਜਿਹੜੀ ਆਮ ਆਵਾਜਾਈ ਆ ਉਹ ਜਾ ਰਹੀ ਹੈਗੀ ਤੇ ਜਿਹੜੀਆਂ ਕੋਈ ਯੂਨੀਅਨ ਦੀਆਂ ਗੱਡੀਆਂ ਨੇ ਜਾਂ ਕੋਈ ਹੋਰ ਉਹ ਆ, ਉਹਨੂੰ ਕਿਸੇ ਨੂੰ ਵੀ ਨਹੀਂ ਅੱਗੇ ਲੰਘਣ ਦਿੱਤਾ ਜਾ ਰਿਹਾ। ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੰਜਾਬ ਪੁਲਿਸ ਹੈ ਉਹ ਇੱਥੇ ਆਈ ਵੀ ਹੈਗੀ।
ਅਸੀਂ ਮੁੱਕ ਜਾਂਗੇ, ਅਸੀਂ ਮਰ ਜਾਂਗੇ, ਐਨਪੀਆਰ ਤੋਂ ਵਿਹਲੇ ਕਰ ਜਾਂਗੇ।
ਤੇ ਉਹ ਮਗਰ ਤੱਕ ਜਿਹੜੀਆਂ ਗੱਡੀਆਂ ਨੇ ਤੁਹਾਨੂੰ ਦਿਖਾਉਣੇ ਆ, ਉਧਰਲੇ ਪਾਸੇ ਬਹੁਤ ਵੱਡਾ ਜਿਹੜਾ ਜਾਮ ਆਗਾ ਉਹ ਲੱਗਿਆ ਪਿਆ।
ਜਿਨ੍ਹਾਂ ਸੜਕਾਂ ਦੇ ਪਾਰ ਬਣਾਏ, ਅੱਜ ਇਹਨਾਂ ਤੋਂ ਹੀ ਹੋਏ ਪਰਾਏ।
ਇਸੇ ਤਰ੍ਹਾਂ ਜਿੰਨਾ ਟਾਈਮ ਆਪਾਂ ਉਦੋਂ ਕਹਿੰਦੇ ਸੀ ਨਾ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਨਾ ਉੱਠਦੀਆਂ, ਓਨਾ ਟਾਈਮ ਸਵਾਦ ਨਹੀਂ ਆਉਣਾ ਭਰਾਵੋ।
ਸੁਣੋ ਵੇ ਕਰਮਾਂ ਵਾਲਿਓ, ਇਹ ਲੋਕਾਂ ਦੇ ਰਖਵਾਲਿਓ, ਜੇ ਬਚਦਾ ਬਚਨ ਵਤਨ ਬਚਾ ਲਓ, ਸਾਨੂੰ ਵੀ ਗਲੇ ਲਗਾ ਲਓ।
ਤੇ ਤੁਹਾਨੂੰ ਦਿਖਾਉਣੇ ਆ ਹੋ ਧੁਰ ਤੱਕ ਦੇਖੋ ਤੁਸੀਂ ਗੱਡੀਆਂ ਹੀ ਗੱਡੀਆਂ, ਬੱਸਾਂ ਦੇ ਵਿੱਚ ਆਏ ਨੇ ਕਿਸਾਨ ਵੀਰ, ਕੋਈ ਟਰੈਕਟਰ ਟਰਾਲੀਆਂ ਲੈ ਕੇ ਆਏ ਨੇ, ਕੋਈ ਛੋਟੀਆਂ ਗੱਡੀਆਂ ਦੇ ਵਿੱਚ ਆਏ ਨੇ, ਟਰੈਕਟਰ ਨੇ ਟਰਾਲੀਆਂ ਮਗਰ।
ਸਿਰੇ ਸਿਰੇ ਸਾਨੂੰ ਰੋਣਗੀਆਂ, ਉਹ
ਤੇ ਬਹੁਤ ਵੱਡਾ ਕਾਫਲਾ ਗਾ ਜਿਹੜਾ ਇਹ ਦਿੱਲੀ ਵੱਲ ਨੂੰ ਜਾ ਰਿਹਾ ਸੀਗਾ। ਤੇ ਇੱਧਰ ਸੰਯੁਕਤ ਕਿਸਾਨ ਮੋਰਚਾ ਬਲਾਕ ਸਹਿਣਾ ਤੇ ਬਹੁਤ ਵੱਡਾ ਤੁਸੀਂ ਦੇਖੋ ਬਈ ਇਕੱਠ ਆ ਜਿਹੜਾ ਸ਼ਾਮ ਤੱਕ ਤਾਂ ਇੱਥੇ ਐ ਨਹੀਂ ਪਤਾ ਵੀ ਕਿੰਨੀਆਂ ਕੁ ਜ਼ਿਆਦੇ ਇਕੱਠ ਹੋ ਜੇ। ਜਦੋਂ ਹੁਣ ਵੀ ਘੱਟੋ ਘੱਟ ਦਿਨ ਦੇ 12 ਸਵਾ 12 ਵੱਜੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੱਟੋ ਘੱਟ 10-15 ਹਜ਼ਾਰ ਬੰਦਾ ਜਿਹੜਾ ਇੱਥੇ ਹੋਣਾ, ਸਾਰੇ ਕਿਸਾਨ ਆਗੂ ਤੇ ਨਾਲ ਵਿੱਚ ਕਿਸਾਨ ਬੀਬੀਆਂ, ਤੇ ਬਹੁਤ ਵੱਡੇ ਸਿਸਟਮ ਤੇ। ਆਹ ਦੇਖੋ ਬਾਈ ਟਰੈਕਟਰ ਮੂਹਰੇ ਲਾ ਰੱਖਿਆ ਬਾਈ ਹੋਰਾਂ ਨੇ। ਤੇ ਇੱਧਰ ਦੇਖੋ ਹੋ ਧੁਰ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਬਹੁਤ ਵੱਡੇ ਪੱਧਰ ਤੇ ਤੁਹਾਨੂੰ ਕਿਹਾ ਵੀ ਇਕੱਠ ਆ ਜਿਹੜਾ ਹੋਣ ਜਾ ਰਿਹਾ ਅੱਜ। ਇਹ ਜਿਹੜਾ ਮੋਰਚਾ ਸਾਰਾ ਜਾਣਾ ਸੀ ਚੰਡੀਗੜ੍ਹ ਨੂੰ, ਕਿਸਾਨਾਂ ਦਾ ਕਾਫਲਾ ਸਾਰੀਆਂ ਜਥੇਬੰਦੀਆਂ ਦਾ। ਤੇ ਇੱਧਰ ਕਿਸਾਨ ਵੀਰਾਂ ਵੱਲੋਂ ਬਾਈ ਵਾਰਨਿੰਗ ਦੇਤੀ, ਕਹਿੰਦੇ ਵੀ ਸਾਨੂੰ ਅੱਗੇ ਵਧਣ ਦਿਓ, ਵੀ ਨਹੀਂ ਸਾਨੂੰ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਲੈਣਾ ਪੈ ਜਾਊਗਾ। ਤੇ ਦਿਖਾਉਣੇ ਆਗੇ ਤੁਹਾਨੂੰ ਅੱਗੇ। ਹੋਰ ਬਾਈ ਠੀਕ ਹੈ?
ਇਸ ਗੱਲ ਤੋਂ ਬਾਅਦ ਪ੍ਰਸ਼ਾਸਨ ਹੁਣ ਮੈਂ ਵਜੀਰ ਸਿੰਘ ਜੀ ਭਨੌਰ ਇਨਕਲਾਬੀ ਗੀਤ ਕਹਿਣ ਆ ਗਏ ਵਜੀਰ ਸਿੰਘ ਜੀ ਭਨੌਰ।
ਤੇ ਦੇਖੋ ਬਾਈ ਤੁਸੀਂ ਬਹੁਤ ਵੱਡੀ
ਜਿੰਨੇ ਵੀ ਪਾਸੇ ਸੱਜਣ ਸਾਡੇ ਭਰਾਵੋ, ਆਪਾਂ ਬਹੁਤ ਹੀ ਅਹਿਮ ਕੰਮ ਤੇ ਆਏ ਆ। ਅਸੀਂ ਆਪਦੇ ਘਰੋਂ ਵੀ ਕੰਮ ਛੱਡਿਆ ਤੇ ਇੱਥੇ ਵੀ
ਸਾਰੇ ਦੂਰ ਤੱਕ ਦੇਖੋ ਬਾਈ।
ਕੀਮਤੀ ਸਮਾਂ ਸਾਡੀ ਜ਼ਿੰਦਗੀ ਨੂੰ ਸੁਧਾਰਨਾ ਇਹਨਾਂ ਨੇ।
ਤੇ ਜਿਹੜੀ ਆਮ ਆਵਾਜਾਈ, ਆਮ ਪਬਲਿਕ ਆ, ਉਹ ਉਸੇ ਤਰ੍ਹਾਂ ਹੀ ਗੱਡੀਆਂ ਲੰਘ ਰਹੀਆਂ ਨੇਗੀਆਂ ਸਾਰੀਆਂ। ਤੇ ਤੁਸੀਂ ਦੇਖੋ ਵੀ ਆਮ ਆਵਾਜਾਈ ਨੂੰ ਕੋਈ ਉਹ ਨਹੀਂ ਹੈਗਾ, ਪਰ ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇਗੀਆਂ। ਹੋਰ ਬਾਈ ਠੀਕ ਹੋ? ਜਿਹੜੀਆਂ ਗੱਡੀਆਂ ਅੰਦੋਲਨ 'ਚ ਜਾ ਰਹੀਆਂ ਨੇ ਉਹਨਾਂ ਨੂੰ ਉਹ ਕਰਿਆ। ਤੇ ਸਾਡੇ ਪਿੰਡ ਦੇ ਮੈਂਬਰ ਸਾਹਿਬ ਖੜੇ ਨੇ। ਕੀ ਹਾਲ ਆ ਮੈਂਬਰ ਸਾਹਿਬ? ਹੋਰ ਠੀਕ ਹੈ, ਚੜ੍ਹਦੀ ਕਲਾ? ਕੀ ਲੱਗਦਾ ਵੀ ਕਿਸਾਨ ਪਹੁੰਚ ਜਾਣਗੇ ਚੰਡੀਗੜ੍ਹ ਕਿ ਕਿਵੇਂ ਹੈ?
ਦੇਖੋ ਪ੍ਰਸ਼ਾਸਨ ਦਾ
ਹਨਾ? ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸਖਤੀ ਆ ਬਾਈ, ਦੇਖੋ ਬਿਲਕੁਲ।